ਤਾਂ ਸਾਈਂ ਮੀਆਂ ਮੀਰ ਨੇ ਵੇਖ ਕੇ ਕਿਹਾ, ਇਹਦੇ ਸਵਾਸਾਂ ਦੀ ਸਮਾਪਤੀ ਆ, ਇਹਨੂੰ ਕੋਈ ਦੁਬਾਰਾ ਸਵਾਸ ਜੇ ਕੋਈ ਦੇ ਸਕਦਾ ਹੈ ਤਾਂ ਕੋਈ ਐਡੀ ਵੱਡੀ ਹਸਤੀ ਹੋਵੇ ਜਿਹੜੀ ਬਿਲਕੁਲ ਰੱਬ ਦੇ ਬਰਾਬਰ ਬਹਿਣ ਵਾਲੀ ਹੋਵੇ, ਜਿਹਦਾ ਸਿੰਘਾਸਣ ਬਿਲਕੁਲ ਰੱਬ ਦੇ ਬਰਾਬਰ ਹੈ, ਕੋਈ ਰੱਬ ਨਾਲ ਇੰਨਾ ਨੇੜੇ ਹੋਵੇ ਜਿਹੜਾ ਤੇਰੇ ਪੁੱਤਰ ਦੀ ਦੁਬਾਰਾ ਜ਼ਿੰਦਗੀ ਬਖਸ਼ਦਾ ਹੈ। ਤਾਂ ਰਾਜੇ ਨੇ ਕਿਹਾ, ਕੋਈ ਹੈ ਇਸ ਤਰ੍ਹਾਂ ਦਾ? ਸਾਈਂ ਮੀਆਂ ਮੀਰ ਨੇ ਕਿਹਾ, ਹਾਂ, ਇੱਕ ਹਸਤੀ ਹੈ ਇਸ ਤਰ੍ਹਾਂ ਦੀ। ਕੌਣ ਹੈ? ਉਹਨਾਂ ਕਿਹਾ, ਧੰਨ ਗੁਰੂ ਨਾਨਕ ਦੇਵ ਮਹਾਰਾਜ ਦੇ ਵੱਡੇ ਸੁਪੁੱਤਰ ਨੇ ਬਾਬਾ ਸ਼੍ਰੀ ਚੰਦ ਜੀ, ਉਹ ਹੈ, ਉਹਨਾਂ ਨੂੰ ਬੁਲਾਓ ਕਿਸੇ ਤਰ੍ਹਾਂ। ਤਾਂ ਬਾਰਠ ਪਿੰਡ ਉਹਨਾਂ ਦਾ ਪਤਾ ਕਰਕੇ ਰਾਜੇ ਨੇ ਆਪਣੇ ਮੰਤਰੀ ਘੱਲੇ, ਅਹਿਲਕਾਰ ਘੱਲੇ, ਹਾਥੀ ਘੱਲਿਆ ਸਵਾਰੀ ਤਿਆਰ ਕਰਕੇ ਕਿ ਹਾਥੀ ਤੇ ਬਿਠਾ ਕੇ ਲਿਆਇਓ ਬਾਬੇ ਸ਼੍ਰੀ ਚੰਦ ਨੂੰ, ਮੇਰੇ ਪੁੱਤਰ।